ਮੇਰਾ ਨਾਮ ਰਮਨ ਹੈ ਜੀ।
ਹਾਂਜੀ ਵੀ, ਕਿਹੜੀ ਜਗ੍ਹਾ ਜਿਹੜੀ ਘਟਨਾ ਵਾਪਰੀ ਹੈ, ਕਿਹੜੀ ਜਿਹਦੇ ਐਡਰੈਸ ਹੈ, ਕਿੱਦਾਂ ਘਟਨਾ ਵਾਪਰੀ ਹੈ?
ਇਹ ਡਰਾਮਾ ਵਾਲੇ ਚੌਂਕ ਤੋਂ ਜਦੋਂ ਬਾਲ ਭਾਰਤ ਨੂੰ ਜਾਂਦੇ, ਉਸ ਰੋਡ ਤੇ ਵਾਪਰੀ ਹੈ ਜੀ।
ਹਾਂਜੀ, ਠੀਕ ਹੈ।
ਹਾਂਜੀ, ਇਹ ਦੋ ਗੱਡੀਆਂ ਆ ਰਹੀਆਂ ਜੀ ਤੇਜ਼ ਇੱਧਰੋਂ ਜੀ।
ਹਾਂਜੀ।
ਤੇ ਉਧਰੋਂ ਐਕਟਿਵਾ ਵਾਲਾ ਆ ਰਿਹਾ ਸੀ, ਐਕਟਿਵਾ ਵਾਲਾ ਇਸ ਗੱਡੀ ਦੇ ਵਿੱਚ ਆ ਕੇ ਵੱਜਿਆ।
ਹਾਂਜੀ।
ਤੇ ਪਿਛਲੀ ਗੱਡੀ ਉਹ ਦੂਜੀ ਗੱਡੀ ਵਿੱਚ ਆ ਕੇ ਵੱਜੀ।
ਦੂਜੀ ਗੱਡੀ ਜਿਹੜੀ ਸੀ?
ਦੂਜੀ ਸੀਗੀ, ਉਹ ਲੈ ਗਈ ਉੱਥੇ ਜੀ, ਵੈਂਟੋ ਸੀ ਸ਼ਾਇਦ।
ਠੀਕ ਹੈ।
ਹਾਂਜੀ।
ਔਰ ਕਿੱਦਾਂ ਲੱਗਦਾ ਵੀ ਘਟਨਾ ਦਾ ਕਾਰਨ ਕੀ ਹੈ, ਔਰ ਜਿਹੜਾ ਐਕਟਿਵਾ ਚਲਾ ਰਿਹਾ ਸੀ ਕੋਈ ਕਿੰਨੀ ਉਮਰ
ਓਵਰ ਸੀ।
ਉਹ ਤਾਂ ਪਰਲੇ ਪਾਸੇ ਸੀਗਾ,
ਦਾ ਲੱਗ ਰਿਹਾ ਸੀ ਬੱਚਾ?
ਉਹ ਤਾਂ ਗਿਆਰ੍ਹਵੀਂ ਬਾਰ੍ਹਵੀਂ ਦਾ ਹੋਊਗਾ ਜੀ।
ਉਹ ਪਰਲੇ ਪਾਸੇ ਸੀਗਾ।
ਵੀ ਨਾਬਾਲਿਗ ਬੱਚਾ ਸੀ? ਅੰਡਰ ਏਜ?
ਨ- ਇਹ ਨਹੀਂ ਮੈਂ ਕਹਿ ਇਹ ਨਹੀਂ ਮੈਂ ਕਹਿ ਸਕਦਾ ਜੀ ਕਿ ਸ਼ਾਇਦ ਲਾਇਸੈਂਸ ਹੋਵੇ ਜੇ, ਕਿਉਂਕਿ ਸੋਲਾਂ ਸਾਲ ਤੋਂ ਉੱਤੇ ਲਾਇਸੈਂਸ ਬਣ ਜਾਂਦਾ ਵਾ।
ਅਠਾਰਾਂ ਸਾਲ ਦਾ ਕਹਿੰਦੇ ਆ।
ਹਾਂਜੀ, ਜੀ।
ਕਿ ਉਹਦੇ ਕੋਲ ਐਕਟਿਵਾ ਸੀ ਵਿਦਆਊਟ ਗੇਅਰ ਵਾਲੀ।
ਅੱਛਾ, ਵਿਦਆਊਟ ਗੇਅਰ ਵਾਲੀ।
ਹਾਂ, ਉਹਦਾ ਸੋਲਾਂ ਸਾਲ ਤੋਂ ਉੱਤੇ ਲਾਇਸੈਂਸ ਬਣ ਜਾਂਦਾ ਜੀ।
ਹਾਂਜੀ ਜੀ।
ਤੇ ਉਹਦੇ 'ਚ ਬਾਰੇ ਮੈਂ ਕੋਈ ਵੀ ਬਿਆਨ ਨਹੀਂ ਦੇ ਸਕਦਾ ਜੀ।
ਠੀਕ ਹੈ, ਰਾਈਟ ਹੋ ਗਿਆ।
ਹਾਂਜੀ।
ਇਹ ਕਿੱਦਾਂ ਸਮਝ ਵੀ ਐਕਸੀਡੈਂਟ ਦਾ ਕਾਰਨ ਕੀ ਬਣੇ, ਸਪੀਡ ਜ਼ਿਆਦਾ ਸੀ ਕਾਰਨ?
ਓਵਰ ਸਪੀਡ ਸੀ, ਓਵਰ ਸੀ, ਦੋਨੋਂ ਗੱਡੀਆਂ ਓਵਰ ਸਪੀਡ ਸੀ।
ਓਵਰ ਸਪੀਡ ਸੀ। ਕੋਈ ਰੇਸ ਵਗੈਰਾ ਲਗਾ ਰਹੇ ਸੀ ਜਾਂ ਕਿੱਦਾਂ?
ਹਾਂਜੀ, ਕਹਿ ਸਕਦੇ ਹਾਂ ਜੀ।
ਅੱਛਾ, ਰੇਸ ਵਗੈਰਾ ਲਗਾ ਰਹੇ ਸੀ ਕੋਈ।
ਹਾਂਜੀ।
ਤੇ ਬੱਚਾ ਕਿੱਧਰੋਂ ਆ ਰਿਹਾ ਸੀ
ਸਕੂਲ ਦੇ ਕੁੜੀਆਂ ਮੁੰਡੇ ਹੀ ਸੀਗੇ।
ਕਿਹੜਾ ਜੀ?
ਜਿਹੜਾ ਐਕਟਿਵਾ ਵਾਲਾ?
ਐਕਟਿਵਾ ਵਾਲਾ ਇੱਧਰੋਂ ਆ ਰਿਹਾ ਸੀਗਾ ਜੀ।
ਠੀਕ ਹੈ। ਜਾਨੀ ਨੁਕਸਾਨ ਕਿਹਦਾ ਹੋਇਆ ਭਾਜੀ?
ਜ਼ਿਆਦਾ ਹੀ ਨੁਕਸਾਨ ਤਾਂ ਮੁੰਡੇ ਦਾ ਹੀ ਹੋਇਆ ਜੀ, ਜਿਹੜਾ ਐਕਟਿਵਾ ਵਾਲੇ ਦਾ।
ਮੁੰਡਾ ਤਾਂ ਵਿਚਾਰਾ ਵੈਂਟੀਲੇਟਰ ਤੇ ਪਿਆ ਆ।
ਵੀ ਜੀ ਵੀ ਕੋਈ ਸੱਟ ਵਗੈਰਾ ਜ਼ਿਆਦਾ ਲੱਗੀ ਦੇਖਿਆ ਤੁਸੀਂ?
ਹਾਂਜੀ, ਉਹ ਦੀਪ ਹਸਪੀਟਲ ਜਾ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਏਗਾ ਸਰ।
ਓਕੇ, ਰਾਈਟ ਹੋ ਗਿਆ। ਤੇ ਜਿਨ੍ਹਾਂ ਨੇ ਤੇ ਜਿਨ੍ਹਾਂ ਨੇ ਲੱਗਿਆ, ਜਿਨ੍ਹਾਂ ਵੱਲੋਂ ਗੱਡੀ ਐਕਸੀਡੈਂਟ, ਉਹਨੂੰ ਲੈ ਕੇ ਗਏ ਜਾਂ ਕਿੱਦਾਂ ਪਬਲਿਕ ਦੇ ਸਹਿਯੋਗ ਨਾਲ ਕਿੱਦਾਂ?
ਹਾਂਜੀ। ਨਹੀਂ, ਮੈਂ ਹੀ ਲੈ ਕੇ ਗਿਆ ਜੀ, ਮੈਂ ਆਪਣੀ ਗੱਡੀ 'ਚ ਛੱਡ ਕੇ ਆਪ ਉਹਨੂੰ ਬਿਠਾ ਕੇ ਲੈ ਗਿਆ ਦੂਜੀ ਗੱਡੀ 'ਚ ਆਪਣੀ।
ਅੱਛਾ, ਬੱਚੇ ਨੂੰ ਤੁਸੀਂ ਤੁਹਾਡੇ ਵੱਲੋਂ।
ਮੈਂ ਛੱਡ ਕੇ ਆਇਆ ਜੀ।
ਠੀਕ ਹੈ ਬਾਈ, ਹੁਣ ਉਹ ਦੀਪ ਹਸਪੀਟਲ ਨੇ ਤੇ ਮੌਕੇ ਤੇ ਪੀਸੀਆਰ ਜਾਂ ਪੁਲਿਸ ਵਗੈਰਾ ਪਹੁੰਚ ਗਈ ਸੀ?
ਹਾਂਜੀ, ਦੀਪ ਹਸਪਤਾਲ।
ਕਾਫੀ ਦੇਰ ਬਾਅਦ ਆਈ ਆ।
ਦੇਖੋ ਜੀ, ਮੇਰੇ ਮਗਰੋਂ ਆਈ ਹੈ, ਮੈਂ ਤਾਂ ਉੱਧਰ ਚਲਾ ਗਿਆ ਸੀ ਉਹਨਾਂ ਨੂੰ ਲੈ ਕੇ ਜੀ।
ਨਹੀਂ, ਕਾਫੀ ਦੇਰ ਬਾਅਦ ਆਈ ਆ,
ਅੱਛਾ, ਕਾਫੀ ਦੇਰ ਬਾਅਦ।
ਹਾਂ, ਮੈਂ ਉਹ ਬਾਕੀ ਬਿਆਨ ਇਹਨਾਂ ਕੋਲ, ਮੈਂ ਤਾਂ ਉਹਨਾਂ ਨੂੰ ਲੈ
ਕਾਫੀ ਦੇਰ ਬਾਅਦ ਪੁਲਿਸ ਆਈ ਆ।
ਹਾਂਜੀ
ਠੀਕ ਹੈ ਨਾ? ਅਸੀਂ ਫੋਨ ਕੀਤੇ ਪੁਲਿਸ ਨੂੰ, ਮੇਰੇ ਬੇਟੇ ਨੇ ਕੀਤਾ, ਮੇਰੇ ਹਸਬੈਂਡ ਨੇ ਕੀਤਾ, ਕਾਫੀ ਦੇਰ ਬਾਅਦ ਪੁਲਿਸ ਆਈ ਆ।
ਹਾਂਜੀ
ਪੁਲਿਸ ਨੇ ਆ ਕੇ ਜਿਹੜਾ ਮੁੰਡੇ ਦਾ ਅ, ਗੱਡੀ ਵਾਲੇ ਦਾ ਅ, ਡੈਡੀ ਸੀਗਾ, ਉਹਦੇ ਨਾਲ ਗੱਲ ਕੀਤੀ ਆ।
ਹਾਂਜੀ।
ਉਹ ਕਹਿੰਦਾ ਜੋ ਨੁਕਸਾਨ ਹੋਇਆ ਮੈਂ ਭਰ ਦਊਂਗਾ। ਮੇਰਾ ਬੇਟਾ ਪੰਜਾਹ ਦੀ ਸਪੀਡ ਹੈ, ਜਿਹੜਾ ਕਿ ਦੋ ਸੌ ਤੋਂ ਘੱਟ ਸਪੀਡ ਨਹੀਂ ਹੋਊਗੀ।
ਗੱਡੀ ਦੀ ਹਾਲਤ ਦੇਖ ਕੇ ਪਤਾ।
ਹਾਂ ਹਾਂ ਕਹਿੰਦਾ ਪੰਜਾਹ ਦੀ ਸਪੀਡ ਤੇ ਸੀ, ਕਿਉਂਕਿ ਤੁਸੀਂ ਕੈਮਰੇ ਦੇਖ ਸਕਦੇ ਸਭ ਦੇ, ਕਿੰਨੀ ਸਪੀਡ ਸੀ ਉਸ ਬੱਚੇ ਦੀ।
ਠੀਕ ਹੈ, ਰਾਈਟ।
ਤੇ ਹਾਂ, ਤੇ ਉਹ ਸਭ ਦੇ ਕੈਮਰੇ 'ਚ ਆਇਆ। ਔਰ ਉਹ ਜਿਹੜਾ ਬੱਚਾ ਗੱਡੀ ਵਾਲਾ ਹੈ ਨਾ, ਉਹ ਦੋ ਕੁੜੀਆਂ ਦੀ ਗੱਡੀ ਅੱਗੇ ਸੀ, ਇਹਦੀ ਪਿੱਛੇ ਸੀ, ਅ- ਇੱਕ ਦੂਜੇ ਨੂੰ ਓਵਰਟੇਕ ਕਰ ਰਹੇ ਸੀ।
ਅੱਛਾ, ਓਵਰਟੇਕ ਕੋਈ ਰੇਸ ਵਗੈਰਾ ਲਗਾਈ?
ਓਵਰਟੇਕ ਕਰਦੇ ਰੇਸ ਕਰ ਰਹੇ ਸੀ। ਜਿਹੜਾ ਐਕਟਿਵਾ ਵਾਲਾ ਮੁੰਡਾ ਸੀ, ਉਹ ਵੀ ਸਕੂਲ ਤੋਂ ਕੋਈ ਆਪਣਾ ਟਿਊਸ਼ਨ ਪੜ੍ਹ ਕੇ ਆ ਰਿਹਾ ਸੀ ਤੇ ਉਹ ਉਧਰਲੇ ਪਾਸੇ ਪਰਲੀ ਸਾਈਡ ਤੇ ਸੀ। ਉਹਦੇ ਵਿੱਚ ਗੱਡੀ ਜਿੱਦਾਂ ਵੱਜੀ ਨਾ, ਮੁੰਡਾ ਉਲਟ ਕੇ ਕਿੱਡੀ ਦੂਰੋਂ ਥੱਲੇ ਡਿੱਗਿਆ। ਉਹ ਮੁੰਡਾ ਤਾਂ ਹੁਣ ਵੈਂਟੀਲੇਟਰ ਤੇ ਪਿਆ ਦੀਪ ਹਸਪੀਟਲ, ਉੱਤੋਂ ਜਾ ਕੇ ਤੁਸੀਂ ਬਿਆਨ ਲੈ ਸਕਦੇ ਆ।
ਤੇ ਮਤਲਬ ਮੈਡਮ, ਜਿਹੜੇ ਇਹ ਗੱਡੀ ਚਲਾ ਰਹੇ ਸੀ ਉਹ ਕਿੰਨੀ ਕੁ ਉਮਰ ਦੇ ਲੱਗ ਰਹੇ ਸੀ ਤੁਹਾਨੂੰ?
ਉਹ ਮੁੰਡੇ ਨੂੰ ਤਾਂ ਬੜਾ ਉਹਨਾਂ ਨੇ ਫਟਾਫਟ ਦੜਾ ਦਿੱਤਾ। ਜਿਹੜੇ
ਕਿੰਨੀ ਤੇਜ਼ ਦਾ ਲੱਗ ਰਿਹਾ ਸੀ ਜਿਹੜਾ ਚਲਾ ਰਿਹਾ ਸੀ?
ਜਿਹੜਾ ਮੁੰਡਾ ਚਲਾ ਰਿਹਾ ਸੀ, ਉਹ ਨਹੀਂ ਮੈਂ ਦੇਖਿਆ ਸੀ। ਅਸੀਂ ਬਾਅਦ ਚ ਆਏ ਕਿ ਮੁੰਡਾ ਤਾਂ ਦੌੜੇ ਗਿਆ ਗੱਡੀ ਚੋਂ ਨਿਕਲ ਕੇ ਨਾ, ਜਿਹੜਾ ਚਲਾ ਰਿਹਾ ਸੀ।
ਅੱਛਾ ਜੀ।
ਹਾਂ, ਤੇ ਉਹ ਜਿਹੜਾ ਐਕਟਿਵਾ ਵਾਲਾ ਸੀ, ਉਹ ਤਾਂ ਡਿੱਗੇ ਪਿਆ, ਉਹ ਤਾਂ ਵਿਚਾਰੇ ਦਾ ਪਤਾ ਹੀ ਨਹੀਂ ਹਾਲੇ। ਉਹ ਹੈਗਾ ਵੀ ਗਰੀਬਾਂ ਦਾ ਹੀ ਬੱਚਾ ਹੈ। ਇਹ ਜਿਹੜੇ ਹੈਗੇ ਆ ਸੋਨਾ ਟਾਇਰ ਵਾਲੇ, ਇਹ ਤਾਂ ਕਹਿੰਦੇ ਜਿੰਨੇ ਪੈਸੇ ਲੱਗਦੇ ਅਸੀਂ ਲਾਵਾਂਗੇ।
ਅੱਛਾ, ਸੋਨਾ ਟਾਇਰ ਵਾਲੇ ਦੀ ਗੱਡੀ।
ਹਾਂ, ਖੜੀ ਹੈ ਜਿਹੜੀ ਗੱਡੀ।
ਤੇ ਜਿਹੜੀ ਦੂਜੀ ਗੱਡੀ ਹੈ ਉਹਨਾਂ ਬਾਰੇ ਕੁਝ ਪਤਾ ਲੱਗਿਆ?
ਹਾਂ, ਇਹ ਜਿਹੜੀ ਦੂਜੀ ਗੱਡੀ ਉਹ ਇਹਨਾਂ ਦੀ, ਇਹਨਾਂ ਦੀ ਖੜੀ ਸੀ, ਇਹ ਬੈਂਕ ਜਾ ਰਹੇ ਸੀ।
ਅੱਛਾ, ਖੜੀ ਗੱਡੀ ਦੇ ਵਿੱਚ।
ਹੂੰ, ਉਹ ਨਾ ਉਹ ਵੀ ਉਹਨਾਂ ਦੀ ਸੀ। ਹਾਂ, ਉਹ ਵੀ ਉਹਨਾਂ ਦੀ ਸੀਗੀ।
ਅੱਛਾ, ਉਹ ਵੀ ਉਹਨਾਂ ਦੀ।
ਹਾਂਜੀ,
ਅੱਛਾ, ਦੋਨੋਂ ਗੱਡੀਆਂ ਆਪਸ ਵਿੱਚ ਰੇਸ ਲਗਾ ਰਹੀਆਂ ਸੀ।
ਰੇਸ ਤੇ ਜਿਹੜੀਆਂ ਜਾ ਰਹੀਆਂ ਦੋ ਗੱਡੀਆਂ ਸੀ ਆਪਸ ਵਿੱਚ ਹੀ, ਇਹੋ ਅੱਗੇ ਪਿੱਛੇ ਹੋ ਰਹੇ ਸੀ, ਕੁੜੀਆਂ ਮੁੰਡੇ ਸੀਗੇ। ਉਹ ਤਾਂ ਵਿਚਾਰਾ ਗਰੀਬ ਐਵੇਂ ਹੀ ਮਾਰਿਆ ਗਿਆ।
ਔਰ ਤੇ ਤੁਸੀਂ ਇੱਥੇ ਰਹਿੰਦੇ ਹੋ?
ਹਾਂ, ਉਹ ਤਾਂ ਅਸੀਂ ਆ ਰਹਿੰਦੇ ਚੌ ਸੌ ਛਿਹੱਤਰ ਵਿੱਚ।
ਅੱਛਾ, ਇਹ ਤੁਹਾਡਾ ਘਰ ਇੱਥੇ।
ਹਾਂ, ਇਹ ਤੁਸੀਂ ਕੈਮਰੇ 'ਚ ਦੇਖ ਸਕਦੇ, ਸਭ ਦੇ ਕੈਮਰੇ ਲੱਗੇ ਹੋਏ। ਮੇਰੇ ਬੇਟੇ ਨੇ ਹੁਣੇ ਕੈਮਰਾ ਕੱਢ ਕੇ ਦਿਖਾ ਦਿੰਦਾ ਤੁਹਾਨੂੰ।
ਠੀਕ ਹੈ ਜੀ।
ਇੰਨੀ ਤੇਜ਼ ਪਿੱਛੋਂ ਆ ਰਹੀ ਸੀ ਗੱਡੀ ਤੇ ਉਹ ਮੁੰਡੇ।
ਇਹ ਤਾਂ ਕਿਵੇਂ ਦੇਖਦੇ ਮਾਤਾ ਜੀ, ਇਹਦਾ ਇਹਨੂੰ ਕਿਵੇਂ ਦੇਖਦੇ ਹੋ ਵੀ ਇੰਨੀ ਤੇਜ਼ ਦੂਰ ਲੋਕਾਂ ਦੀਆਂ ਜਾਨਾਂ ਨਾਲ ਖੇਡ ਰਹੇ ਆ, ਇਹ ਕਿੰਨਾ ਕੁ ਵਾਜਿਬ ਹੈ?
ਬਿਲਕੁਲ ਵਾਜਬ ਨਹੀਂਗਾ ਜੀ, ਬਿਲਕੁਲ ਵਾਜਬ ਨਹੀਂਗਾ। ਇਹ ਪੇਰੈਂਟਸ ਦੀ ਬਹੁਤ ਵੱਡੀ ਗਲਤੀ ਨੇ, ਆਪਣੇ ਬੱਚਿਆਂ ਨੂੰ ਅੰਡਰ ਏਜ, ਛੋਟੀ ਉਮਰ 'ਚ ਗੱਡੀਆਂ ਦਿੰਦੇ ਨੇਗੇ।
ਹਾਂਜੀ।
ਠੀਕ ਹੈ ਨਾ? ਅਸੀਂ ਤਾਂ ਰੋਜ਼ ਦੇਖਦੇ ਸਕੂਲ, ਦੋਨੇ ਪਾਸੇ ਸਕੂਲ ਨੇ, ਕੁਛ ਨਾ ਕੁਛ ਹੁੰਦਾ ਹੀ ਰਹਿੰਦਾ। ਪੇਰੈਂਟਸ ਕਹਿੰਦੇ ਅਸੀਂ ਇਹਨਾਂ ਵਾਸਤੇ ਕਮਾਉਂਦੇ ਆ, ਅਸੀਂ ਇਹਨਾਂ ਵਾਸਤੇ ਜੀਂਦੇ ਆ।
ਬਿਲਕੁਲ ਮੈਡਮ, ਅਚਾਨਕ ਅਗਰ ਜੇ ਤੁਸੀਂ ਪੈਦਲ ਜਾਂ ਸੈਰ ਵਗੈਰਾ ਜਾਂ ਕਿਤੇ ਜਾਂਦਾ ਹੁੰਦਾ।
ਉਹ ਤਾਂ ਸਾਨੂੰ ਲੰਘਣ ਦਿੰਦੇ ਨਹੀਂ ਨਾ। ਅਸੀਂ ਵਾਕ ਕਰਨਾ ਵੀ ਨਾ, ਕ੍ਰਾਸ ਕਰਨਾ ਹੋਵੇ, ਮੁੰਡੇ ਦੇਖ ਕੇ ਗੱਡੀ ਹੋਰ ਤੇਜ਼ ਕਰ ਲੈਂਦੇ ਨੇਗੇ। ਮਜਾਲ ਵੀ ਕੋਈ ਲੇਡੀ, ਕੋਈ ਬੁੱਢੀ ਨਿਕਲਦੀ, ਕੋਈ ਮਤਲਬ ਵੀ ਨਹੀਂ ਹੌਲੀ ਕਰਨਾ, ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਇੱਥੇ ਤਾਂ। ਅਸ ਸਗੋਂ ਅਸੀਂ ਖੁਦ ਬੜੇ ਪਰੇਸ਼ਾਨ ਹੁੰਦੇ ਇੱਥੇ ਰਹਿ ਕੇ ਇਸ ਕਰਕੇ।
ਅੱਜ ਕੱਲ੍ਹ ਪੈਸੇ ਵਾਲਿਆਂ ਦਾ ਹੀ ਹੈ ਜੀ ਸਾਰਾ ਕੁਝ।
ਰਾਈਟ ਰਾਈਟ ਠੀਕ ਹੈ ਜੀ, thank you madam.
ਬਾਕੀ ਤੁਸੀਂ ਨਾ ਇਹ।
ਇਹ ਅੱਜ ਕਰੀਬ ਸਾਢੇ ਪੰਜ ਵਜੇ ਦੀ ਗੱਲ ਆ ਸ਼ਾਮ ਦੀ।
ਜੀ।
ਬਾਲ ਭਾਰਤੀ ਸਕੂਲ ਦੇ ਸਾਹਮਣੇ ਜਿਹੜੇ ਡਰਮਾਂ ਵਾਲੇ ਚੌਂਕ ਨੂੰ ਸੜਕ ਜਾਂਦੀ ਆ, ਉਧਰੋਂ ਕੋਈ ਗੱਡੀ ਆ ਰਹੀ ਸੀ ਕਰੂਜ਼।
ਹਾਂਜੀ। ਹਾਂਜੀ।
ਗੱਡੀ ਨੰਬਰ ਹੈਗਾ ਪੀ ਬੀ ਦਸ ਡੀ ਵਾਈ ਸੈਂਤੀ ਜ਼ੀਰੋ ਚਾਰ।
ਹੂੰ।
ਇਹ ਪਤਾ ਲੱਗਾ ਵੀ ਦੋ ਗੱਡੀਆਂ ਸੀਗੀਆਂ ਬਰਾਬਰ ਆ ਰਹੀਆਂ, ਇਹਨਾਂ ਵਿੱਚੋਂ ਇੱਕ ਜਿਹੜੀ ਕਰੂਜ਼ ਗੱਡੀ ਆ, ਇਹਨੇ ਇੱਕ ਐਕਟਿਵਾ ਨੂੰ ਹਿੱਟ ਕੀਤਾ, ਜਿਹਦਾ ਐਕਟਿਵਾ ਦਾ ਨੰਬਰ ਹੈਗਾ ਵਾ ਪੀ ਬੀ ਦਸ ਜੀ ਵਾਈ ਤਰੇਹਠ ਪੈਂਹਠ। ਇਹਨੂੰ ਜਪਜੀਤ ਸਿੰਘ ਨਾਮ ਦਾ ਬੱਚਾ ਗੱਡੀ ਐਕਟਿਵਾ ਚਲਾ ਰਿਹਾ ਸੀ, ਇਹਨੂੰ ਹਿੱਟ ਕੀਤਾ। ਬੱਚਾ ਇੰਜਰਡ ਹੋ ਗਿਆ ਵਾ। ਬੱਚੇ ਨੂੰ ਜਿਹੜਾ ਮੌਕੇ ਤੋਂ ਦੀਪ ਹਸਪਤਾਲ ਲੈ ਗਏ, ਉੱਥੇ ਐਡਮਿਟ ਆ ਜੀ। ਗੱਡੀ ਦੇ ਨੰਬਰ ਤੋਂ ਜਿਹੜਾ ਹੈਗਾ ਵਾ ਮੌ- ਮਤਲਬ ਜਿਹੜਾ ਚਲਾ ਰਿਹਾ, ਉਹ ਨਹੀਂ ਸਾਨੂੰ ਮੌਕੇ ਤੇ ਮਿਲਿਆ। ਉਹਦੀ ਅਸੀਂ ਕੱਢ ਕੇ ਓਨਰ ਡਿਟੇਲ ਕੱਢ ਕੇ ਤੇ ਬੱਚੇ ਦਾ ਬਿਆਨ, ਜਿਹੜਾ ਇੰਜਰਡ ਆ ਉਹਦਾ ਬਿਆਨ ਹਾਸਲ ਕਰਕੇ ਕਾਰਵਾਈ ਕਰਾਂਗੇ।
ਠੀਕ ਹੈ। ਸਰ, ਬੱਚੇ ਦੀ ਕਿੰਨੀ ਉਮਰ ਔਰ ਕਿਹੜੀ ਜਗ੍ਹਾ ਦਾ ਰਹਿਣ ਵਾਲਾ ਹੈ?
ਬੱਚਾ ਜੀ ਸੰਤ ਇਨਕਲੇਵ ਦਾ ਰਹਿਣ ਵਾਲਾ ਤੁਹਾਨੂੰ ਤੁਹਾਨੂੰ ਉਮਰ ਹੁਣ ਜਾ ਕੇ ਪਤਾ ਲੱਗੋ ਜੀ, ਹਸਪੀਟਲ ਜਾ ਰਹੇ ਹਾਂ, ਉੱਥੇ ਬਿਆਨ ਹਾਸਲ ਕਰਾਂਗੇ ਡਾਕਟਰ ਸਾਹਿਬ ਤੋਂ ਪੁੱਛ ਕੇ।
ਠੀਕ ਹੈ। ਕੋਈ ਉਮਰ ਵਗੈਰਾ ਸਰ ਪਤਾ ਲੱਗੀ ਬੱਚੇ ਦੀ ਜਿਹੜਾ ਐਕਟਿਵਾ? ਤੇ ਸਰ, ਉਹ ਇਸ ਤੋਂ ਇਲਾਵਾ ਕਿਸੇ ਹੋਰ ਗੱਡੀ 'ਚ ਵੀ ਹਿੱਟ ਹੋਇਆ ਹੈ?
ਇੱਕ ਗੱਡੀ ਹੋਰ ਹਿੱਟ ਕੀਤੀ ਹੈ ਜੀ ਇਹਨਾਂ ਨੇ। ਗੱਡੀ ਖੜੀ ਸੀ ਗ੍ਰੈਂਡ ਵਿਟਾਰਾ।
ਹਾਂਜੀ।
ਇਹ ਖੜੀ ਗੱਡੀ ਦੇ ਵਿੱਚ ਵੀ ਇਹ ਕਰੂਜ਼ ਪਹਿਲਾਂ ਐਕਟਿਵਾ 'ਚ ਵੱਜੀ, ਫਿਰ ਉਸ ਤੋਂ ਬਾਅਦ ਇਹ ਖੜੀ ਗੱਡੀ ਨੂੰ ਇਹਨਾਂ ਨੇ ਮਤਲਬ ਟੱਚ ਕੀਤਾ, ਐਕਸੀਡੈਂਟ ਕੀਤਾ ਇਹਦੇ ਨਾਲ। ਨਹੀਂ, ਦੂਸਰੀ ਗੱਡੀ ਐਕਸੀਡੈਂਟ ਹੋਇਆ ਵਾ, ਮਤਲਬ ਅਹ, ਜਿਹੜੀ ਹੈਗੀ ਗ੍ਰੈਂਡ ਵਿਟਾਰਾ, ਉਹ ਖੜੀ ਦੇ ਵਿੱਚ ਵੱਜੀ, ਗੱਡੀ ਦਾ ਨੁਕਸਾਨ ਹੋਇਆ ਵਾ ਰਾਈਟ ਸਾਈਡ ਡਰਾਈਵਰ ਵਾਲੀ ਸਾਈਡ ਫਰੰਟ ਤੋਂ।
ਹੂੰ। ਠੀਕ ਹੈ।
ਬਸ ਉਹਦੇ ਵਿੱਚ ਕੋਈ ਬੰਦਾ ਬੈਠਾ ਨਹੀਂ ਸੀ, ਕਿਸੇ ਕੋਈ ਇੰਜਰਡ ਨਹੀਂ ਹੋਇਆ ਕੋਈ।
ਹਾਂਜੀ ਸਰ, ਇਹ ਦੱਸਿਆ ਜਾ ਰਿਹਾ ਕੋਈ ਰੇਸ ਵਗੈਰਾ ਲਗਾਈ ਜਾ ਰਹੀ ਸੀ ਇਹਨਾਂ ਵੱਲੋਂ?
ਉਸ ਟਾਈਮ ਜਿਹੜੇ ਖੜੇ ਲੋਕ, ਪਬਲਿਕ ਨੇ ਦੱਸਿਆ ਹੈਗਾ ਵਾ। ਬਾਕੀ ਹੁਣ ਮੌਕੇ ਤੇ ਕੋਈ ਸੀਸੀਟੀਵੀ ਹੁਣ ਖੰਗਾਲੇ ਜਾ ਰਹੇ ਆ, ਚੈੱਕ ਕਰਕੇ ਬਾਕੀ ਕਰਾਂਗੇ ਅੱਗੇ।
ਠੀਕ ਹੈ ਜੀ। ਸਰ, ਕਿੰਨੀ ਕੁ ਸਪੀਡ ਗੱਡੀਆਂ ਦੀ ਕੁਛ ਪਤਾ ਲੱਗਿਆ ਤੁਹਾਨੂੰ ਕੁਛ ਇਹਦੇ ਬਾਰੇ?
ਨਹੀਂ, ਇਸ ਬਾਰੇ ਸਾਨੂੰ ਦੱਸਣ ਚ ਪਤਾ ਲੱਗਾ ਵੀ ਸਪੀਡ ਤੇ ਸੀ ਗੱਡੀ, ਬਾਕੀ ਹੁਣ ਇਹ ਐਗਜ਼ੈਕਟ ਨਹੀਂ ਪਤਾ ਹੈਗਾ, ਕੈਮਰੇ 'ਚ ਪਤਾ।
ਸਰ, ਗੱਡੀ ਦੇ ਪਿੱਛੇ ਕੁਛ ਨਾਮ ਲਿਖਿਆ ਪਿਆ ਹੈ ਸੋਨਾ ਟਾਇਰ ਬਾਰੇ, ਕੀ ਕੋਈ ਪੁਸ਼ਟੀ ਹੋਈ ਸਰ ਇਸ ਚੀਜ਼ ਦੀ?
ਸੋਨਾ ਹੀ ਅਸੀਂ ਹੁਣ ਗੱਡੀ ਦੇ ਮਤਲਬ ਨੰਬਰ ਤੋਂ ਔਨਰ ਡਿਟੇਲ ਕਢਾ ਕੇ ਅਗਲੀ ਕਾਰਵਾਈ ਕਰਾਂਗੇ।